ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਭੈਣ ਭਰਾਵਾਂ ਤੇ ਸੰਗਤਾਂ ਨੂੰ ਬੇਨਤੀ ਏ ਕਿ ਆਹ ਵੀਰ ਜਿਹੜਾ ਤੁਹਾਨੂੰ ਵੈਂਟੀਲੇਟਰ ਤੇ ਦਿਖਾਈ ਦੇ ਰਿਹਾ, ਇਹ 17 ਦਸੰਬਰ 2024 ਨੂੰ ਜਾਰਡਨ ਗਿਆ ਤੇ ਉੱਥੇ ਜਾ ਕੇ ਬਿਮਾਰ ਹੋ ਗਿਆ। ਇਹਦੀ ਜਿਹੜੀ ਇਹ ਸਿਹਤ ਦੀ ਹਾਲਾਤ ਜਿਹੜੀ ਹੈ ਬਹੁਤ ਜ਼ਿਆਦਾ ਵਿਗੜ ਗਈ ਹੈ ਉੱਥੇ, ਤੇ ਪਿੱਛੇ ਵੀ ਇਹਦੇ ਹਾਲਾਤ ਜਿਹੜੇ ਨੇ ਘਰ ਦੇ ਉਹ ਬਹੁਤ ਮਾੜੇ ਨੇ, ਜਿਹੜੇ ਕਿ ਇਸ ਵੀਡੀਓ ਕਲਿੱਪ 'ਚ ਮੈਂ ਤੁਹਾਨੂੰ ਥੋੜ੍ਹੇ ਥੋੜ੍ਹੇ ਦਿਖਾਵਾਂਗਾ। ਤੇ ਇਹਦਾ ਜਿਹੜਾ ਅਕਾਊਂਟ ਨੰਬਰ ਹੈ, ਇਹਦੇ ਵਾਸਤੇ ਜਿਹੜਾ ਅਸੀਂ ਚੂਜ਼ ਕੀਤਾ ਹੈ, ਉਹ ਲਿਖਿਆ ਹੋਇਆ ਇਹਦੇ ਤੇ ਸਕਰੀਨ ਤੇ ਥੱਲੇ ਆ ਰਿਹਾ। ਪੰਜਾਬ ਐਂਡ ਸਿੰਧ ਬੈਂਕ the account number ਹੈ, ISF code ਵਗੈਰਾ ਵੀ ਜਿਹੜਾ ਉਹ ਇਹਦੇ ਤੇ ਦਿੱਤਾ ਹੋਇਆ। ਤੇ ਸਾਰਿਆਂ ਨੂੰ ਭੈਣ ਭਰਾਵਾਂ ਨੂੰ ਬੇਨਤੀ ਹੈ ਹੱਥ ਜੋੜ ਕੇ, ਤੇ ਇਸ ਤਰ੍ਹਾਂ ਭੈਣ ਭਰਾਵਾਂ ਦੀ ਜਿਹੜੇ ਇਸ ਤਰ੍ਹਾਂ ਫਸੇ ਹੋਏ ਨੇ, ਜੇ ਕੋਈ ਪੁੰਨਦਾਨ ਕਰਨਾ ਚਾਹੁੰਦਾ ਜਾਂ ਕੋਈ ਕਿਸੇ ਦੀ ਮਦਦ ਕਰਨੀ ਚਾਹੁੰਦਾ, ਤੇ ਇਸ ਤਰ੍ਹਾਂ ਦੇ ਵੀਰਾਂ ਦੀ ਜਿਹੜੀ ਉਹ ਕੀਤੀ ਜਾ ਸਕਦੀ ਹੈ। ਤੇ ਅਕਾਊਂਟ ਨੰਬਰ ਇੱਥੇ ਦਿੱਤਾ ਹੋਇਆ, ਤੇ ਕਿਰਪਾ ਕਰਕੇ ਸਾਰੇ ਭੈਣ ਭਰਾ ਜੋ ਵੀ ਕੋਈ ਜਿੰਨਾ ਕਰ ਸਕਦਾ, ਇਹਦੀ ਜਿੰਨੀ ਵੀ ਹੋ ਸਕਦੀ ਹੈ ਮਦਦ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਤੇ ਕਰਾਇਆ ਜਾਂ ਕਿਤੇ?
ਹਾਂਜੀ।
ਤੇ ਤੁਸੀਂ ਕਿਸ ਤਰ੍ਹਾਂ ਦੀ ਕੋਈ ਪਹੁੰਚ ਕੀਤੀ ਉਹਦੇ ਮਗਰ ਉਹਨੂੰ ਵਾਪਸ ਲਿਆਉਣ ਦੀ ਜਾਂ ਕੀ ਕੋਈ ਗੱਲਬਾਤ?
ਹਾਂ ਜੀ, ਅਸੀਂ ਤੇ ਕਰਨੇ ਆ, ਪਰ ਸਾਡੀ ਕੋਈ ਪੇਸ਼ ਨਹੀਂ ਜਾਂਦੀ, ਜਾਂ ਤੇ ਕੋਈ ਸਰਕਾਰ ਸਾਡੀ ਮਦਦ ਕਰੇ ਤੇ ਫੇਰ ਹੀ ਨਾ।
ਕਿਸੇ ਦੇ ਨਾਲ ਕੋਈ ਰਾਬਤਾ ਕਾਇਮ ਹੋਇਆ ਕਿਸੇ ਨਾਲ ਕੋਈ ਉੱਥੇ ਕੋਈ ਤੁਹਾਡਾ ਆਪਣਾ ਹੋਏ ਜੇ?
ਨਹੀਂ ਜੀ। ਆਪਣਾ ਨਹੀਂ ਜੀ, ਉੱਥੇ ਕੋਈ ਬੰਦਾ ਹੀ ਨਹੀਂ ਲੱਭਦਾ ਸਾਨੂੰ ਚੱਜ ਨਾਲ।
ਅੱਛਾ ਜੀ। ਤੇ ਤੁਹਾਨੂੰ ਕਿੱਥੋਂ ਪਤਾ ਲੱਗਾ ਵੀ ਉਹ ਉੱਥੇ ਬਿਮਾਰ ਹੋਇਆ?
ਉਹ ਤਾਂ ਜੀ ਉਦੋਂ ਮੁੰਡਿਆਂ ਨੇ ਮਤਲਬ ਉਦੋਂ ਹੀ ਫੋਨ ਕੀਤਾ ਤੇ ਫਿਰ ਮਗਰੋਂ ਉੱਥੋਂ ਕੱਪੜਾ ਲੀੜਾ ਚੁੱਕ ਕੇ ਤੇ ਲਾਂਭੇ ਹੋ ਗਏ।
ਅੱਛਾ, ਤੇ ਇਹ ਤੁਸੀਂ ਪੰਜਾਬ ਸਰਕਾਰ ਤੇ ਭਾਰਤ ਸਰਕਾਰ ਤੋਂ ਕੀ ਮੰਗ ਕਰਦੇ ਹੋ ਹੁਣ?
ਉੱਤੋਂ ਜੀ ਮੰਗ ਇਹੀ ਕਰਨੇ ਵੀ ਸਾਡੀ ਜੇ ਮਦਦ ਕਰਨ ਤੇ ਸਾਡਾ ਮੁੰਡਾ ਵਾਪਸੀ ਨਾ ਭਾਵੇਂ ਇੱਧਰ ਆ ਸਕੇ।
ਹਾਂਜੀ।
ਤੇ ਜੇ ਕਿਤੇ ਜਾਨ ਬਚ ਜਾ ਉਹਦੀ, ਤੇ ਉੱਥੇ ਤੇ ਹੁਣ ਕੋਲ ਕੋਈ ਵੀ ਨਹੀਂ, ਨਾ ਕੋਈ ਕੋਲ ਜਾਂਦਾ ਹੀ ਉਹਦੇ।
ਤੇ ਕੀ ਇਹ ਕੱਲਾ ਕੱਲਾ ਬੇਟਾ ਸੀ ਤੁਹਾਡਾ?
ਹਾਂਜੀ।